ਕੀਰਤੀ ਤਾਂ ਪਹੁੰਚ ਗਿਆ।
ਜਾ ਤੈਂ ਵੀ ਜਾਣਾ, ਜਾ ਤੂੰ।
ਗਿਰਨਾ ਜਾਈ ਹੌਲੀ ਹੌਲੀ। ਹਾਂਜੀ ਫਰੈਂਡਸ, ਅਸੀਂ ਲੈ ਕੇ ਆਂਦਾ ਟਰੈਕਟਰ, ਚੇਂਜ ਕਰਿਆ। ਪਹਿਲਾਂ ਸੀਗਾ ਸਾਡੇ ਕੋਲ ਫੋਰਡ, ਉਹ ਅਸੀਂ ਵੇਚਤਾ ਤੇ ਹੁਣ ਅਸੀਂ ਲੈ ਕੇ ਆਂਦਾ ਵਾ ਸੋਨਾਲੀਕਾ। ਇਹ ਨਿਊ ਨਹੀਂ ਹੈਗਾ ਵੈਸੇ, ਹੈਗਾ ਸੈਕਿੰਡ ਹੈਂਡ ਹੀ ਹੈ ਵੀ, ਨਿਊ ਚੀਜ਼ ਨਹੀਂ ਅਸੀਂ ਲੈਂਦੇ, ਉਹ ਤਾਂ ਬਹੁਤ ਜ਼ਿਆਦਾ ਚਾਰ ਗੁਣਾ ਪੈਸੇ ਮੰਗਦੀ ਆ, ਇੰਨੀ ਸਾਡੇ ਕੋਲ ਹੈ ਨਹੀਂ ਗੀ ਜੀ ਪਹੁੰਚ। ਹਨੀ ਦੇ ਤਰਕ ਗਏ ਹੋਏ ਸੀਗੇ ਟਰੈਕਟਰ ਲੈਣ, ਉਹਨਾਂ ਨੂੰ ਅਸੀਂ ਜਰਾ ਕੋ ਪਿੱਛੇ ਰੋਕਤਾ ਸੀ ਵੀ ਥੋੜ੍ਹਾ ਜਿਹਾ ਰੁਕ ਜਿਓ, ਅਸੀਂ ਵੀਡੀਓ ਵੀ ਬਣਾਉਣੀ ਆ ਤੇ ਤੇਲ ਵੀ ਚੋਣਾ ਹੈਗਾ ਟਰੈਕਟਰ ਦੇ ਘਰ ਆਉਂਦੇ ਦਾ। ਆ ਗਿਆ ਆ ਗਿਆ ਸੋਨਾਲੀਕਾ ਨਿਊ ਟਰੈਕਟਰ।
ਹੁਣ ਚੋਮਾ ਚੱਲ ਪਹਿਲਾਂ ਇੱਥੇ ਚੱਲ।
ਅੱਛੀ ਤਰ੍ਹਾਂ ਬਾਹਰਲੀ ਸਾਈਡ ਤੋਂ ਆਉਂਦੇ। ਚੱਲ ਆ ਜਾ ਇੱਧਰ ਇੱਧਰ, ਬਸ ਕਰ। ਚੱਲ ਕੋਈ ਨਹੀਂ,
ਸੜਕ ਦੇ ਵੀ ਲਾ ਦੋ।
ਚਲੋ ਬਈ ਆ ਜਾਓ। ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਜੀ।
ਧਿਆਨ ਨਾਲ ਗਿਰਨਾ ਚਾਹੀਦਾ।
ਚਲੋ ਉੱਤੇ ਬਹਿ ਜਾਓ, ਉੱਤੇ ਬੈਠ ਓਏ। ਮੱਥਾ ਪਹਿਲਾਂ ਟੇਕ ਲਿਆ ਸੀਗਾ। ਲਿਆਓ ਜੀ, ਮੈਨੂੰ ਵੀ ਦੇ ਦਿਓ ਲੱਡੂ। ਕੀਰਤੀ ਨੂੰ ਦੇਤਾ?
ਉਹ ਤਾਂ ਰਹਿ ਗਿਆ ਬੇਸਣ ਵਾਲਾ।
ਕੀਰਤੀ, ਬੇਸਣ ਵਾਲਾ ਲੱਡੂ ਰਹਿ ਗਿਆ ਤੇਰਾ।
The next day.
ਅੱਜ ਅਸੀਂ ਚੱਲੇ ਜੀ ਸਮਰਾਲੇ ਨੂੰ।
ਸਮਰਾਲੇ ਨੂੰ।
ਕੱਲ ਅਸੀਂ ਨਵਾਂ ਟਰੈਕਟਰ ਲਿਆਏ, ਉਹਦੀ ਪਾਰਟੀ ਕਰਨ ਚੱਲੇ ਜੀ ਸਮਰਾਲੇ। ਅੱਜ ਇੱਕ ਰੱਖੜੀਆਂ ਵੀ ਨੇ।
ਹਾਂ, ਰੱਖੜੀਆਂ ਆਪਦੀ ਭੈਣ ਦੇ ਬੰਨਣ ਚੱਲੀਆਂ। ਭਰਾ ਤਾਂ ਬਹੁਤ ਦੂਰ ਬੈਠਾ, ਉਹਨੇ ਤਾਂ ਆਉਣਾ ਨਹੀਂ।
ਭਰਾ ਥੋੜ੍ਹਾ ਰੇਂਜ ਚੋਂ ਬਾਹਰ।
ਇਹ ਹੈਗਾ ਜੀ ਰਸਤੇ ਦਾ ਵਿਊ, ਦੇਖੋ ਕਿੰਨੀ ਸੋਹਣੀ ਗ੍ਰੀਨਰੀ ਆ, ਬਹੁਤ ਪਿਆਰੀ ਲੱਗ ਰਹੀ ਆ। ਮੈਂ ਕਿਹਾ ਥੋੜ੍ਹਾ ਜਿਹਾ ਰਸਤੇ ਦਾ ਵੀ ਵੀਡੀਓ ਬਣਾ ਲਈਏ। ਹਰਾ ਹਰੇਵਾਈ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਇੱਥੇ ਮੈਂ ਦਿਖਾ ਰਹੀ ਸੀ ਵੀ ਗੰਨੇ ਦੇ ਮਿਹੜੇ ਬੰਨੇ ਹੋਏ ਆ, ਮਤਲਬ ਵੀ ਪੂਲੇ ਜਿਹੇ ਬੰਨ੍ਹ ਦਿੰਦੇ ਨੇ ਗਿਰਨ ਤੋਂ, ਫਿਰ ਉਹ ਗਿਰਦਾ ਨਹੀਂ ਹੈਗਾ ਗੰਨਾ। ਪਾਪੂਲਰ ਸਾਡੇ ਏਰੀਏ 'ਚ ਆਮ ਨੇ, ਬਹੁਤ ਲੋਕਾਂ ਨੇ ਲਾਏ ਹੋਏ ਆ। ਇੱਧਰ ਪਟਾ ਤੇ ਕਿਸੇ ਨੇ। ਇਹ ਸਾਡੇ ਨਾਲ ਦੇ ਪਿੰਡ ਬਣਿਆ ਹੋਇਆ ਗੁਰਦੁਆਰਾ ਸਾਹਿਬ, ਸ਼ਹੀਦਾਂ ਦੀ ਜਗ੍ਹਾ ਹੈ। ਸ਼ਹੀਦਾਂ ਦੀ ਜਗ੍ਹਾ ਦੇ ਨਾਲ ਹੀ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਬਹੁਤ ਜ਼ਿਆਦਾ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਬਹੁਤ ਲੋਕ ਸੇਵਾ ਕਰਦੇ ਨੇ ਇੱਥੇ। ਅੱਗੇ ਰਸਤੇ ਦੇ ਵਿੱਚ ਮੀਂਹ ਸਟਾਰਟ ਹੋ ਗਿਆ ਸਾਨੂੰ। ਚੱਲ ਦੇਖ ਦਰਿਆ ਦਾ ਪਾਣੀ, ਨਹਿਰ ਦਾ ਸੱਚ।
ਨਹਿਰ ਦਾ,
ਹਾਂ, ਲਾਲੋ ਲਾਲ ਪਹਾੜਾਂ 'ਚ ਮੀਂਹ ਪੈਂਦਾ ਹੁੰਦਾ।
ਉਹ ਬਸ ਕੈਫੇ ਵਾਲੀ ਵੀ ਦਿਖਾ ਦਿਓ ਵੀ ਉਹ ਕੈਫੇ ਖੜਾ ਇਸ ਰੋਡ।
ਹਾਂ, ਕੈਫੇ ਕੈਫੇ ਰੋਡ ਕ੍ਰਾਸ ਕਰ ਰਹੇ ਅਸੀਂ। ਚੱਲ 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 ਚੱਲ, ਆਉਂਦਾ ਟਰੱਕ ਭੱਜਿਆ। ਦੇਖ ਸੜਕ ਕਿੰਨੀ ਪਿਆਰੀ ਲੱਗਦੀ ਆ, ਬਲੈਕ ਬਲੈਕ, ਸੁੰਦਰ ਸੁੰਦਰ ਦਰਖਤ ਵੀ ਐ ਨਿਖਰ ਗਏ। ਮੀਂਹ ਪੈ ਤੇ ਤਾਂ ਨਾ ਇੱਕ ਵਾਰ ਉਜਾਲਾ ਹੀ ਹੋ ਜਾਂਦਾ ਦੁਨੀਆ ਤੇ, ਹਨਾ, ਬਹੁਤ ਸੋਹਣਾ ਲੱਗਦਾ। ਮੀਂਹ ਦੇ ਨਾਲ ਭਿੱਜ ਗਏ ਅਸੀਂ, ਮੈਂ ਤੇ ਤਰਕ, ਅਸੀਂ ਤਾਂ ਭਿੱਗੀ ਬਿੱਲੀ ਬਣ ਗਏ। ਰੁਕੇ ਅਸੀਂ ਹੈ ਨਹੀਂ ਕਿਤੇ, ਅਸੀਂ ਕਿਹਾ ਮੀਂਹ ਦੇ ਵਿੱਚ ਰੁਕਣਾ ਨਹੀਂ ਹੈਗਾ। ਬਹੁਤ ਜ਼ਿਆਦਾ ਵੀ ਮੀਂਹ ਨਹੀਂ ਸੀਗਾ ਤੇ ਇਸ ਕਾਰਨ ਨਾਲੇ ਘਰ ਜਾ ਕੇ ਚੇਂਜ ਕਰ ਲਾਂਗੇ। ਸੂਟ ਮੈਂ ਐਕਸਟਰਾ ਨਾਲ ਲੈ ਗਈ ਸੀਗੀ ਮੌਸਮ ਨੂੰ ਦੇਖਦੇ ਹੋਏ, ਜਾ ਕੇ ਫਿਰ ਕੱਪੜੇ ਬਦਲੇ ਅਸੀਂ। ਵੈਸੇ ਆਏ ਅਸੀਂ ਥੋੜ੍ਹੀ ਜਿਹੀ ਸ਼ਾਪਿੰਗ ਕਰਨ ਸੀਗੇ ਸਮਰਾਲੇ। ਹਾਂਜੀ, ਮੈਂ ਹੋਈ ਹਾਂ ਆਪਣੀ ਭੈਣ ਕੋਲ, ਅਸੀਂ ਪਹੁੰਚ ਗਏ ਹੋਏ। ਮੈਂ ਤੇ ਤਰਕ ਮੀਂਹ ਪੈਂਦੇ ਚ ਆਏ ਆ, ਅਸੀਂ ਖਾਣ ਲੱਗੇ ਹਾਂ ਸਮੋਸੇ। ਮੀਂਹ ਦਾ ਆਨੰਦ ਮਾਣ ਰਹੇ ਹਾਂ, ਹਨਾ। ਇਹੋ ਜਿਹੇ ਮੌਸਮ ਵਿੱਚ ਹੀ ਵਧੀਆ ਲੱਗਦੇ ਨੇ ਇਹੋ ਜਿਹਾ ਕੁਛ ਖਾਣ ਪੀਣ ਨੂੰ। ਖਾ ਪੀ ਕੇ ਅਸੀਂ ਸਾਰਿਆਂ ਨੇ ਇੱਕ ਦੂਜੇ ਦੇ ਰੱਖੜੀਆਂ ਬੰਨੀਆਂ ਤੇ ਆਪਣਾ ਬਸ ਫੋਟੋ ਸ਼ੂਟ ਕਰ ਲਿਆ। ਇੱਥੇ ਤਰਕ ਕਹਿੰਦਾ, ਭੂਜੀ ਰੱਖਿਆ ਤੁਹਾਡੀ ਮੈਂ ਕਰਨੀ ਆ, ਤੁਸੀਂ ਮੇਰੇ ਰੱਖੜੀ ਬੰਨ੍ਹਦੇ ਹੋ। ਆਪ ਹੀ ਖਾਓਗੀ। ਅਸੀਂ ਲੈ ਕੇ ਆਏ ਸੀ ਸਮਰਾਲੇ ਤੋਂ ਆਹ ਲਾਈਟ ਤੇ ਇਹਦਾ ਨਾਲ ਸਟੈਂਡ, ਕੀ ਇਹਨੂੰ ਕਹਿੰਦੇ ਨੇ, ਟਰਾਈਪੋਡ, ਤੇ ਠੀਕ ਰੇਟ ਮਿਲ ਗਿਆ। ਜੇ ਰਿੰਗ ਲਾਈਟ ਲੈਂਦੇ ਸੀ, ਉਹ ਬਹੁਤ ਜ਼ਿਆਦਾ ਮਹਿੰਗੀ ਸੀਗੀ। ਇਹਦੇ ਵਿੱਚ ਸਿਸਟਮ ਵੀ ਬਿਲਕੁਲ ਉਵੇਂ ਹੀ ਆ। ਦੋ ਤਿੰਨ ਤਿੰਨ ਕਲਰ ਹੋ ਗਏ ਨਾ, ਬਿਲਕੁਲ ਸੇਮ ਉਵੇਂ ਹੀ ਆ। ਇਹਦਾ ਸਿਸਟਮ ਵੀ ਲਾਈਟ ਦਾ ਚਾਨਣ ਉਹਦੇ ਨਾਲੋਂ ਵੀ ਜ਼ਿਆਦਾ ਲੱਗਦਾ ਵਾ ਰਿੰਗ ਲਾਈਟ ਨਾਲੋਂ। ਇਹਦਾ ਨਾਲ ਆਹ ਰਿਮੋਟ ਆ, ਰਿਮੋਟ ਦੇ ਨਾਲ ਚੱਲਦੀ ਆ ਇਹ। ਬੰਦ ਕਰੀ, ਬੰਦ ਕਰ ਦੇ। ਹਾਂ, ਇਹਦੇ ਉਹ ਸੁੱਚ ਵੀ ਹੈਗੀ ਆ ਨਾ ਜਿਹੜੀ ਉਹ 'ਚ ਲੱਗੀ ਹੁੰਦੀ ਆ ਰਿੰਗ ਲਾਈਟ ਦੇ, ਉਹ ਸਿਸਟਮ ਵੀ ਹੈਗਾ ਆ। ਹਾਂ, ਉਹਦੇ ਨਾਲ ਵੀ ਚੇਂਜ ਹੁੰਦੀ ਆ, ਬੰਦ ਕਰ ਕਰਕੇ ਕਲਰ ਚੇਂਜ ਹੁੰਦਾ ਇਹਦਾ। ਟਰਾਈਪੋਡ ਦੀ ਹਾਈਟ ਕਾਫੀ ਜ਼ਿਆਦਾ ਲੰਬੀ ਆ। ਖੋਲੀ ਦੱਸ ਫਿਰ, ਦੇਖ ਤਾਂ ਖੁੱਲਦਾ ਉੱਪਰ ਨੂੰ ਵੀ ਇੱਕਦਮ ਜਾਂਦਾ। ਇੱਥੋਂ ਖੋਲਦੇ ਆ ਜਦ ਦੇਖੀ। ਹਾਂ ਦੇਖ, ਹਾਂ, ਜੰਪ ਜਾਂ ਮਾਰ ਕੇ। ਤੁਸੀਂ ਆਪ ਚੈੱਕ ਕਰ ਲਓ, ਇੱਥੋਂ ਤੇ ਲੈ ਕੇ ਇੱਥੋਂ ਤੇ ਲੈ ਕੇ ਇੱਥੋਂ ਤੇ ਲੈ ਕੇ ਇੱਥੋਂ ਤੇ ਲੈ ਕੇ ਮੁੱਕਣ ਚ ਨਹੀਂ ਉਹਦਾ, ਛੱਤ ਦੇ ਨੇੜੇ ਚਲਿਆ ਗਿਆ। ਨੌ ਫੁੱਟ ਇਹਦੀ ਹਾਈਟ ਆ। ਇੰਨੇ ਜ਼ਿਆਦਾ ਤੇ ਵੈਸੇ ਲੋੜ ਵੀ ਹੈ ਨਹੀਂ ਸੀਗੀ, ਪਰ ਇੱਕੋ ਹੀ ਸੀਗਾ ਉਹਨਾਂ ਕੋਲ, ਹੋਰ ਹੈ ਵੀ ਨਹੀਂ ਸੀਗਾ। ਅਸੀਂ ਕਿਹਾ ਵੀ ਚੱਲ ਚਾਹੀਦਾ ਵੀ ਜ਼ਰੂਰੀ ਆ, ਹੁਣ ਹੋਰ ਕਿੱਥੇ ਫੇਰ ਜਾਵਾਂਗੇ, ਖੰਨੇ ਜਾਣਾ ਪੈਣਾ ਸੀ ਜਾਂ ਰੋਪੜ ਵਗੈਰਾ, ਇੰਨਾ ਟਾਈਮ ਨਹੀਂ ਸੀਗਾ।
ਬੰਦ ਕਰਾਂ?
ਹਾਂ, ਬਸ ਹੌਲੀ ਹੌਲੀ ਕਰਦੇ ਬੰਦ। ਆਹ ਲਓ ਜੀ, ਉਹ ਆ ਗਿਆ ਥੱਲੇ।
ਬਸ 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 ਬਸ। ਚਾਹੇ ਤੁਸੀਂ ਇਹਦੇ ਤੇ ਲਾਈਟ ਨਾ ਲਾਉਣੀ ਹੋਵੇ, ਚਾਹੇ ਫੋਨ ਵਾਲਾ ਵੀ ਤੁਸੀਂ ਲਾ ਸਕਦੇ ਹੋ। ਫੋਨ ਅਟੈਚ ਕਰਨਾ ਤਾਂ ਫੋਨ ਵੀ ਅਟੈਚ ਕਰ ਸਕਦੇ ਹਾਂ ਆਪਾਂ, ਤੇ ਜੇ ਲਾਈਟ ਅਟੈਚ ਕਰਨੀ ਆ ਤਾਂ ਲਾਈਟ ਕਰ ਲਾਂਗੇ। ਬਹੁਤ ਵਧੀਆ ਚੀਜ਼ ਹੈ, ਸਾਨੂੰ ਸਸਤੇ ਤੇ ਮਿਲ ਗਈ। ਰਿੰਗ ਲਾਈਟ ਬਹੁਤ ਜ਼ਿਆਦਾ ਮਹਿੰਗੀ ਸੀਗੀ, ਉਹਦਾ ਬਹੁਤ ਰੇਟ ਸੀਗਾ। ਹੈ ਤਾਂ ਇਹ ਚਾਈਨਾ ਮੇਡ ਆ, ਚਲੋ ਫੇਰ ਵੀ ਕਿੰਨਾ ਚਿਰ ਚੱਲੂਗੀ। ਭਾਈ ਤਾਂ ਕਹਿੰਦਾ ਖਰਾਬ ਨਹੀਂ ਹੁੰਦੀ ਇਹ ਜਲਦੀ ਜਲਦੀ। ਉਹਨਾਂ ਨੇ ਵੀ ਰੱਖਿਆ ਹੋਈਆਂ ਸੀ, ਕਹਿੰਦੇ ਕਾਫੀ ਲੋਕ ਯੂਜ਼ ਕਰ ਰਹੇ ਨੇ ਇਹਨਾਂ ਨੂੰ।